ਆਇਆ ਦੂਜਾ।
ਕੌਣ?
ਕੀ ਨਾਂ ਆਇਆ? ਸਿੰਗਲਾ ਆਇਆ ਵਾ।
ਪਿਛਲੇ ਕੁਝ ਦਿਨਾਂ ਤੋਂ ਇੱਕ ਲੜਕੀ ਦੀ ਸੋਸ਼ਲ ਮੀਡੀਆ ਉੱਪਰ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸ਼ੰਕਰ ਜਿਊਲਰਜ਼ ਦੇ ਮਾਲਕ ਉੱਪਰ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਹਨ ਤੇ ਉਸ ਸਬੰਧ ਦੇ ਵਿੱਚ ਜਦ ਪੱਤਰਕਾਰ ਕ੍ਰਿਸ਼ਨ ਸਿੰਗਲਾ ਵੱਲੋਂ ਸ਼ੰਕਰ ਜਿਊਲਰਜ਼ ਦੇ ਮਾਲਕ ਦਾ ਪੱਖ ਜਾਣਨ ਦੇ ਲਈ ਉਹਨਾਂ ਕੋਲ ਪਹੁੰਚਿਆ ਗਿਆ ਤਾਂ ਉਹਨਾਂ ਨੇ ਆਪਣਾ ਪੱਖ ਦੇਣ ਤੋਂ ਮਨਾ ਕਰ ਦਿੱਤਾ ਤੇ ਉਸ ਤੋਂ ਬਾਅਦ ਅਗਲੇ ਦਿਨ ਕਿਸੇ ਨਿੱਜੀ ਚੈਨਲ ਦੇ ਉੱਪਰ ਉਹਨਾਂ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਪੱਤਰਕਾਰ ਕ੍ਰਿਸ਼ਨ ਸਿੰਗਲਾ ਵੱਲੋਂ ਸਾਡੇ ਤੋਂ ਪੈਸੇ ਦੀ ਮੰਗ ਕੀਤੀ ਗਈ ਹੈ। ਤਾਂ ਇਹ ਇਲਜ਼ਾਮ ਸ਼ੰਕਰ ਜਿਊਲਰ ਦੇ ਮਾਲਕ ਨੇ ਪੱਤਰਕਾਰ ਕ੍ਰਿਸ਼ਨ ਸਿੰਗਲਾ ਉੱਪਰ ਲਗਾਏ ਤੇ ਜੋ ਕਿ ਬੇਬੁਨਿਆਦ ਅਤੇ ਝੂਠੇ ਸਨ। ਉਸ ਸਬੰਧ ਦੇ ਵਿੱਚ ਉਸ ਸ਼ਾਪ ਦੇ ਮਾਲਕ ਵੱਲੋਂ ਕ੍ਰਿਸ਼ਨ ਸਿੰਗਲਾ ਤੋਂ ਵੀਡੀਓ ਦੇ ਰੂਪ ਵਿੱਚ ਅਤੇ ਲਿਖਤੀ ਰੂਪ ਦੇ ਵਿੱਚ ਜਿਹੜੀ ਮਾਫੀ ਮੰਗੀ ਗਈ ਹੈ, ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਵਾਰੀ ਸਭ ਤੋਂ ਪਹਿਲਾਂ ਉਹ ਆਡੀਓ ਜ਼ਰੂਰ ਸੁਣੋ ਜੋ ਆਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਪੱਤਰਕਾਰ ਕ੍ਰਿਸ਼ਨ ਸਿੰਗਲਾ ਉੱਪਰ ਇਲਜ਼ਾਮ ਲੱਗ ਰਹੇ ਸਨ।
ਪਹਿਲਾਂ ਜਿਹੜੀ ਗੱਲ ਤੂੰ ਕੀਤੀ ਵੀ ਤੇਰੇ ਤੋਂ ਪੈਸੇ ਮੰਗੇ, ਉਹ ਗੱਲ ਦਾ
ਤੇਰੇ ਬੰਦੇ ਆਏ ਆ, ਸੋ ਆਇਆ ਦੂਜਾ।
ਕੌਣ?
ਕੀ ਨਾਂ ਆਇਆ? ਸਿੰਗਲਾ ਆਇਆ ਵਾ।
ਬਾਲ ਕਿਸ਼ਨ ਵਾਸੀ ਬਾਘਾ ਪੁਰਾਣਾ, ਮਾਲਕ ਸ਼ੰਕਰ ਜਿਊਲਰ। ਮੇਰੇ ਸੰਬੰਧ ਦੇ ਵਿੱਚ ਇੱਕ ਵੀਡੀਓ ਆਡੀਓ ਵਾਇਰਲ ਹੋਈ ਸੀ, ਜਿਸ ਵਿੱਚ ਮੈਂ ਸਿੰਗਲਾ ਪੱਤਰਕਾਰ ਜੀ ਤੇ ਪੈਸੇ ਲੈ- ਲੈਣ ਦੇ ਦੋਸ਼ ਲਾਏ ਸੀ ਤੇ ਕ੍ਰਿਸ਼ਨ ਸਿੰਗਲਾ ਪੱਤਰਕਾਰ, ਜਿਹਦਾ ਮੇਰੇ ਨਾਲ ਕੋਈ ਸੰਬੰਧ ਨਹੀਂ, ਉਹਨਾਂ ਨੇ ਅੱਜ ਤੱਕ ਮੇਰੇ ਤੋਂ ਕੋਈ ਪੈਸੇ ਨਹੀਂ ਮੰਗੇ ਜੀ।